ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਆਪਣੇ ਜੀਜਾ ਦੇ ਨਾਲ ਬੀਤੇ 15 ਸਾਲਾਂ ਤੋਂ ਇੱਕ ਕੇਸ ਵਿੱਚ ਉਲਝੇ ਹੋਏ ਨੇ, ਜਿਸ ਨੂੰ ਲੈ ਕੇ ਸੁਨਾਮ ਦੀ ਅਦਾਲਤ ਵੱਲੋਂ ਉਹਨਾਂ ਦੀ ਮਾਤਾ ਸਮੇਤ 9 ਲੋਕਾਂ ਨੂੰ 2 ਸਾਲ ਦੀ ਸਜ਼ਾ ਵੀ ਸੁਣਾਈ ਗਈ ਹੈ। ਲੇਕਿਨ ਹੁਣ ਸੰਗਰੂਰ ਦੀ ਅਦਾਲਤ ਦੇ ਵਿੱਚ ਉਹਨਾਂ ਵੱਲੋਂ ਇੱਕ ਪਟੀਸ਼ਨ ਪਾਈ ਗਈ ਹੈ ਤੇ ਇੱਥੇ 24 ਤਾਰੀਖ ਨੂੰ ਸੁਣਵਾਈ ਹੋਣੀ ਹੈ ਤੇ ਉੱਥੇ ਹੀ 26 ਜਨਵਰੀ ਨੂੰ ਬਤੌਰ ਕੈਬਨਿਟ ਮੰਤਰੀ ਉਹਨਾਂ ਵੱਲੋਂ ਰਾਸ਼ਟਰੀ ਝੰਡਾ ਫਹਿਰਾਉਣ ਨੂੰ ਲੈ ਕੇ ਵੀ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ, ਜਿਸ ਦੀ ਸੁਣਵਾਈ 25 ਜਨਵਰੀ ਨੂੰ ਹੋਣੀ ਹੈ। ਤੇ ਇਸ ਤੇ ਸੁਨਾਮ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਅਮਨ ਅਰੋੜਾ ਨੇ ਖੁਦ ਹੀ ਕਿਹਾ ਕਿ ਉਹਨਾਂ ਨੂੰ ਨਿਆਂਪਾਲਿਕਾ ਤੇ ਪੂਰਾ ਭਰੋਸਾ ਹੈ ਤੇ ਯਕੀਨਨ ਉਹਨਾਂ ਨੂੰ ਸਟੇ ਮਿਲ ਜਾਏਗੀ।
ਕੋਰਟ ਦੇ ਵਿੱਚ ਮੈਟਰ ਜਿਹੜਾ ਉਹ ਲੱਗਿਆ ਹੋਇਆ, ਸਬ ਜੁਡਿਸ ਮੈਟਰ ਹੈ। ਕੱਲ੍ਹ ਨੂੰ ਸੰਗਰੂਰ ਡਿਸਟ੍ਰਿਕਟ ਸੈਸ਼ਨ ਜੱਜ ਦੇ ਕੋਲ ਸਾਡੇ ਉਸ ਕੇਸ ਦੀ ਸੁਣਵਾਈ ਹੈ। ਸੋ ਪਰਮਾਤਮਾ ਸੁੱਖ ਰੱਖੇ, ਉਮੀਦ ਆਸ ਕਰਦੇ ਹਾਂ ਕਿ ਜੋ ਜਸਟਿਸ ਹੈ ਉਹ ਮਿਲੇਗਾ ਔਰ ਜਿਹੜੀ ਕਨਵਿਕਸ਼ਨ ਦੇ ਉੱਪਰ ਸਟੇ ਹੈ ਉਹਦੀ ਉਮੀਦ ਅਸੀਂ ਕਰ ਸਕਦੇ ਹਾਂ। ਸਾਡੇ ਵਕੀਲ ਨੇ ਜਿਹੜੇ ਉਹ ਪੇਸ਼ ਹੋਣਗੇ ਤੇ ਜੇ ਹੋ ਜਾਂਦਾ ਕਲੀਅਰ ਫਿਰ।
ਉਧਰ ਜਦੋਂ ਦੂਸਰੇ ਪਾਸੇ ਉਹਨਾਂ ਨੂੰ ਕਾਂਗਰਸ ਵੱਲੋਂ ਮਹਾਰਾਣੀ ਪਰਨੀਤ ਕੌਰ ਨੂੰ ਪਾਰਟੀ ਵਿੱਚੋਂ ਸਸਪੈਂਡ ਕਰਨ ਤੇ ਪਟਿਆਲਾ ਤੋਂ ਚੋਣ ਨਾ ਲੜਨ ਦੇ ਉਹਨਾਂ ਦੇ ਫੈਸਲੇ ਤੇ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਖੁਦ ਹੀ ਸੁਣ ਲਓ।
ਚਲੋ, ਇਹ ਤਾਂ ਦੇਖੋ ਕਾਂਗਰਸ ਪਾਰਟੀ ਦਾ ਉਹਦਾ ਇੰਟਰਨਲ ਮੈਟਰ ਜੀ, ਇਹਦੇ ਬਾਰੇ ਮੈਂ ਤਾਂ ਕੀ ਕਹਿ ਸਕਦਾ। ਸੋ ਜੋ ਵੀ ਪਾਰਟੀ ਨੂੰ ਠੀਕ ਲੱਗੇ ਉਹਨਾਂ ਨੇ ਕੀਤਾ ਹੋਊਗਾ, ਤਾਂ ਉਹਦਾ ਇੰਟਰਨਲ ਮੈਟਰ, ਮੇਰਾ ਉਹਦੇ ਉੱਪਰ ਕੋਈ ਵੀ ਕਮੈਂਟ ਕਰਨਾ ਮੇਰੇ ਖਿਆਲ 'ਚ ਜਾਇਜ਼ ਨਹੀਂ ਹੈ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।